ਰਿਸ਼ਵਤ ਲੈਣ ਦੇ ਤਰੀਕੇ ਵੀ ਕਮਾਲ ਦੇ, ਕਈ ਵਾਰ ਤਾਂ ਸ਼ਾਬਾਸ਼ ਦੇਣ ਨੂੰ ਜੀ ਕਰਦਾ ਯਾਰ, ਕਮਾਲ ਹੈ ਬਾਈ ਬੰਦੇ ਨੇ। ਇੱਕ ਤਹਿਸੀਲਦਾਰ ਫੜਿਆ ਜੀ, ਤਹਿਸੀਲ ਮੈਂ ਜ਼ਿਆਦਾ ਟਾਈਮ ਤਾਂ ਲੈ ਰਿਹਾ। ਇੱਕ ਤਹਿਸੀਲਦਾਰ ਫੜਿਆ, ਸਾਨੂੰ ਪਤਾ ਲੱਗਿਆ ਪੈਸੇ ਲੈਂਦਾ ਰਜਿਸਟਰੀ ਵੱਲੋਂ। ਅਸੀਂ ਸੀਸੀਟੀਵੀ ਕੈਮਰੇ ਲਾਤੇ ਉਹਦੇ ਦਫ਼ਤਰ 'ਚ, ਕੋਈ ਕੈਮਰੇ 'ਚ ਉਹਨੇ ਪੈਸਾ ਨਹੀਂ ਲਿਆ ਜੀ। ਦੋ ਦਿਨ ਲਾਤੇ, ਤਿੰਨ ਦਿਨ ਲਾਤੇ, ਕੋਈ ਪੈਸਾ ਨਹੀਂ ਲਿਆ ਜੀ ਉਹਨੇ। ਅਸੀਂ ਉਹਨਾਂ ਨੂੰ ਪੁੱਛਿਆ ਜਿਹੜੇ ਸ਼ਿਕਾਇਤ ਲੈ ਕੇ ਆਏ ਸੀ, ਕਹਿੰਦੇ ਪੈਸੇ ਲੈਂਦਾ ਜੀ ਇਹ। ਅਸੀਂ ਕਿਹਾ ਚੱਲ ਘਰੇ ਲਾ ਦਿੰਦੇ ਹਾਂ, ਘਰੇ ਬੁਲਾਉਂਦਾ ਹੋਣਾ ਵੀ ਬਾਅਦ 'ਚ ਘਰੇ ਆ ਜੀ ਸ਼ਾਮ ਨੂੰ। ਘਰੇ ਸੀਸੀਟੀਵੀ ਕੈਮਰੇ ਲਾਤੇ, ਘਰੇ ਵੀ ਨਹੀਂ ਕੋਈ ਆਇਆ ਜੀ, ਵੀ ਜਿਹੜਾ ਰਜਿਸਟਰੀ ਕਰਾ ਕੇ ਗਿਆ ਹੋਵੇ ਸ਼ਾਮ ਨੂੰ ਘਰੇ ਗਿਆ ਹੋਵੇ। ਬੜਾ ਪੰਗਾ ਪੈ ਗਿਆ ਜੀ। ਇਹ ਕਿ- ਕਿਵੇਂ ਕਰਦਾ ਇਹ ਯਾਰ ਕੰਮ? ਕੰਮ ਕਰਦਾ ਕਹਿੰਦੇ ਜੀ ਇਹ। ਫਿਰ ਸਾਨੂੰ ਪਤਾ ਲੱਗਿਆ ਥੋੜਾ ਜਿਹਾ, ਅਸੀਂ ਉਹ ਵੀਡੀਓ ਨੂੰ ਬਾਰ-ਬਾਰ ਦੇਖਿਆ। ਮੈਂ ਕਿਹਾ ਮੈਨੂੰ ਵੀਡੀਓ ਦਿਓ। ਮੈਂ ਵਿਹਲਾ ਬਹਿ ਕੇ ਨਾ ਦੇਖਣ ਲੱਗ ਗਿਆ ਬਾਰ-ਬਾਰ ਵੀ ਕੋਈ ਨਾ ਕੋਈ ਤਾਂ ਇਹ 'ਚ ਨਿ- ਮਿਲੂਗਾ ਕੁਝ। ਫਿਰ ਮੈਂ ਦੇਖਿਆ ਤਿੰਨ ਚਾਰ ਰਜਿਸਟਰੀਆਂ ਉਹਨੇ ਮੋੜੀਆਂ ਸੀ। ਆਹ ਰਜਿਸਟਰੀ ਆਈ, ਦੋ ਤਿੰਨ ਲਾਈਨਾਂ ਪਹਿਲੀਆਂ ਪੜ੍ਹ ਕੇ ਇਹ ਰਜਿਸਟਰੀ ਨਹੀਂ ਹੋ ਸਕਦੀ, ਉਹ ਮੋੜੀਆਂ ਸੀ। ਜਦੋਂ ਹੀ ਮੋੜਦੇ ਸੀ ਤਾਂ ਉਹਦਾ ਜਿਹੜਾ ਕੋਈ ਇੱਥੇ ਸਟਾਫ ਦਾ ਬੰਦਾ ਸੀ, ਉਹ ਉਹਨੂੰ ਕਹਿੰਦਾ ਸੀ ਹੋਈ ਨਹੀਂ, ਹਾਂ, ਮੇਰੇ ਨਾਲ ਆ ਜਾ। ਉਹ ਉਹਨੂੰ ਲੈਣੇ ਬਾਰਾਂ ਨੰਬਰ ਬਾਰਾਂ ਨੰਬਰ ਬੂਥ 'ਚ ਨਾ ਕੁਲਵੀਰ ਸਿੰਘ ਬੈਠਾ ਉਹਦੇ ਕੋਲ ਜਾ। ਕੁਲਵੀਰ ਸਿੰਘ ਵਸੀਕਾ ਨਵੀਸ ਹੈ, ਉਹ ਕਹਿੰਦਾ ਲੈ ਕਿੱਥੋਂ ਲਿਖਾਈ ਹੈ ਇਹ, ਇਹ ਨਹੀਂ ਹੋਣੀ। ਅੱਛਾ ਜੀ, ਕਰਾਉਣੀ ਹੈ? ਹਾਂਜੀ, ਅੱਜ ਹੀ ਕਰਾਉਣੀ ਹੈ? ਹਾਂ। ਅਠਾਰਾਂ ਨੰਬਰ 'ਚ ਬਲਵੀਰ ਸਿੰਘ ਬੈਠਾ, ਉੱਥੇ ਜਾ। ਅਠਾਰਾਂ ਨੰਬਰ 'ਚ ਗਿਆ, ਉਹ ਕਹਿੰਦਾ ਅੱਛਾ ਲਈ ਫਿਰਦਾ, ਅੱਜ ਹੀ ਹੋ ਜੂਗੀ, ਪੰਜਾਹ ਹਜ਼ਾਰ ਲੱਗੂਗਾ। ਪੰਜਾਹ ਦਾ ਚਲੋ ਪੰਤਾਲੀ ਤੇ ਗੱਲ ਨਿਬੜ ਗਈ, ਪੰਤਾਲੀ ਦੇਤਾ ਉਹਨੇ। ਬਲਵੀਰ ਸਿੰਘ ਨੇ ਕੁਲਵੀਰ ਨੂੰ, ਬਾਰਾਂ ਨੰਬਰ ਵਾਲੇ ਨੂੰ WhatsApp ਕਰਤਾ ਵੀ ਹੋ ਗਿਆ ਕੰਮ। ਕਹਿੰਦਾ ਹੁਣ ਜਾ ਕੇ ਕੁਲਵੀਰ ਤੋਂ ਲਿਖਾ ਲਾ। ਹੁਣ ਕੁਲਵੀਰ ਜਿਹੜਾ ਲਿਖਦਾ ਸੀ ਰਜਿਸਟਰੀ, ਇਹ ਨਾਮ ਅਸਲੀ ਨਹੀਂ ਹੈਗਾ, ਕਿਤੇ ਕਿਸੇ ਕੁਲਵੀਰ ਦੇ ਗਲ ਪੈ ਜਾਓ ਜਾ ਕੇ ਤੁਸੀਂ। ਕੁਲਵੀਰ ਜਿਹੜਾ ਰਜਿਸਟਰੀ ਲਿਖਦਾ ਸੀ ਨਾ, ਉਹ ਕਰਦਾ ਸੀ ਕਮਾਲ। ਉਹ ਰਜਿਸਟਰੀ ਵੀ ਇਹ ਵਿੱਚ ਹੀ ਲਿਖ ਦਿੰਦਾ ਸੀ ਵੀ ਪੈਸੇ ਆ ਗਏ, ਬਾ ਰਕਬਾ ਬਾ ਵਸੂਲ ਬਾ ਰਕਮ ਬਾ ਹਾ। ਉਹ ਜਿਹੜਾ ਹੁੰਦਾ ਨਾ ਬਾ ਹੱਦ ਹਦੂਦ, ਪਤਾ ਨਹੀਂ ਕੀ ਲਿਖਿਆ ਹੁੰਦਾ ਏ। ਉਹ ਪਟਵਾਰੀ ਪੜ੍ਹਦਾ ਸੀ, ਕਹਿੰਦਾ ਹਾਂ ਹੁਣ ਹੋ ਜੂਗੀ। ਜਦੋਂ ਲਿਖਤਾ ਉਹਨੇ ਬਾ ਰਕਮ ਬਾ ਵਸੂਲ ਵੀ ਪੈਸੇ ਆ ਗਏ ਜੀ। ਆ ਬੈਠੇ ਕੈਪ ਸਿਨਹਾ, ਰੈਵਨਿਊ ਦੇ ਅਫਸਰ ਨੇ ਬਹੁਤ ਵੱਡੇ। ਫਿਰ ਕੈਪ ਜੀ ਆਪਾਂ ਫਿਰ ਉਸੇ ਦਿਨ ਹੀ ਆਰਡਰ ਕੱਢਿਆ ਕਿ ਪੰਜਾਬੀ 'ਚ ਲਿਖਣੀ ਹੈ। ਮੈਂ ਕਿਹਾ ਰਜਿਸਟਰੀਆਂ ਜਿਹੜੀਆਂ ਨੇ ਨਾ, ਸਿੱਧੀ ਸੌਖੀ ਪੰਜਾਬੀ 'ਚ ਲਿਖੋ। ਜੇ ਕਿਸਾਨ ਆਇਆ ਕੋਈ ਰਜਿਸਟਰੀ ਕਰਾਉਣ, ਘਰ ਜਾ ਕੇ ਆਪਣੀ ਦਸਵੀਂ ਪਾਸ ਜਾਂ ਬਾਰ੍ਹਵੀਂ ਪਾਸ ਆਪਦੀ ਧੀ ਨੂੰ ਕਵੇ ਪੁੱਤ ਪੜ੍ਹ ਕੇ ਸੁਣਾਈ ਰਜਿਸਟਰੀ ਠੀਕ ਹੈ, ਉਹ ਪੜ੍ਹ ਕੇ ਦੱਸ ਸਕੇ ਕਿ ਅੱਜ ਆਹ ਆਹ ਆਏ ਸੀ, ਇਹਨੇ ਇੰਨੇ ਪੈਸੇ ਦਿੱਤੇ ਤੇ ਜ਼ਮੀਨ ਇਹਦੀ ਇੰਨੀ ਹੋ ਗਈ, ਐਂ ਲਿਖ ਦੋ। ਆਹ ਕੀ ਲੋੜ ਹੈ ਬਾ ਹੱਕ ਬਾ ਬਾ ਰਕੂਬ ਬਾ ਮਾਲਕ ਬਾ ਖਸਰਾ ਬਾ ਇੱਧਰ ਨੂੰ ਬਾ ਉੱਧਰ ਨੂੰ, ਪਤਾ ਨਹੀਂ ਕੀ ਲਿਖੀ ਜਾਂਦੀ ਆ।
ਮੈਂ ਕਿਹਾ ਇਹਨੂੰ ਸੌਖੀ ਕਰੋ, ਉਰਦੂ ਚੱਕੀ ਫਿਰਦੇ ਹੋ ਪੁਰਾਣੀ। ਹੁਣ ਰਜਿਸਟਰੀਆਂ ਪੰਜਾਬੀ 'ਚ ਨੇ, ਸੌਖੀ ਪੰਜਾਬੀ 'ਚ ਨੇ। ਤੁਹਾਡਾ ਬੱਚਾ ਰਜਿਸਟਰੀ ਪੜ੍ਹ ਸਕਦਾ ਕਿ ਕੀ ਲਿਖਿਆ ਹੋਇਆ ਉਹ 'ਚ। ਕੀ ਲੁਕਾਉਣਾ ਕੀ ਹੈ ਯਾਰ ਲੋਕਾਂ ਤੋਂ ਤੁਸੀਂ? ਆਏ ਨੇ ਜੀ, ਤਾਂ ਬਹੁਤ ਅੱਗੇ ਲੰਘੇ ਹੋਈਆਂ ਚੀਜ਼ਾਂ ਨੇ। ਤੇ ਮੈਨੂੰ ਕੋਈ ਤਾਜ ਤੂਜ ਨਹੀਂ ਮਿਲਿਆ, ਕੰਡਿਆਂ ਵਾਲਾ ਤਾਜ ਹੈ ਇਹ। ਬੜੇ ਬੀਜੇ ਹੋਏ ਨੇ ਇਹਨਾਂ ਨੇ, ਚੁਗਣੇ ਪੈ ਰਹੇ ਨੇ, ਪਰ ਚੁਗਾਂਗੇ, ਚੁਗਾਂਗੇ। ਤੁਹਾਡਾ ਸਹਿਯੋਗ ਚਾਹੀਦਾ ਬਸ। ਤੁਸੀਂ ਝੱਟ ਦੇਖੀ ਜਾਓ ਬਸ ਤੁਸੀਂ ਵੀ ਹੋਈ ਕੀ ਜਾਂਦਾ ਹੈ। ਮੇਰੇ ਤੇ ਯਕੀਨ ਰੱਖੋ, ਰੋਜ਼ ਨਵੀਂ ਆਇਆ ਕਰੂ ਤੁਹਾਨੂੰ ਕੋਈ ਨਾ ਕੋਈ। ਲੈ ਵੀ ਇੱਕ ਹੋਰ ਚੱਕ ਲਿਆ, ਲੈ ਵੀ ਇੱਕ ਹੋਰ ਟੰਗਤਾ। ਹੁਣ ਲੱਗ ਤਾਂ ਗਏ ਥੋੜਾ ਡਰਨ। ਅੱਛਾ, ਹੋਰ ਦੇਖੋ ਅਸੀਂ ਕੀ ਕਰਤਾ, ਅਸੀਂ ਉਹ ਕਰਤਾ ਜਾਰੀ WhatsApp number ਵੀ ਜੇ ਤੁਹਾਡੇ ਕੋਲ ਕੋਈ ਰਿਸ਼ਵਤ ਮੰਗਦਾ ਹੈ, ਫੋਨ ਕੱਢ ਕੇ ਉਹਦੀ ਫੋਟੋ ਖਿੱਚ ਕੇ ਜਾਂ ਵੀਡੀਓ ਬਣਾ ਕੇ ਸਾਨੂੰ ਭੇਜ ਦਿਓ। ਇਹਦਾ ਵੀ ਤੋੜ ਕੱਢ ਲਿਆ। ਦਫ਼ਤਰ ਦੇ ਬਾਹਰ ਲਿਖਤਾ, ਮੋਬਾਈਲ ਫੋਨ ਅੰਦਰ ਲਿਆਉਣਾ ਸਖਤ ਮਨਾ ਹੈ। ਮੈਂ ਕਿਹਾ ਬੜਾ ਪੰਗਾ ਪੈ ਗਿਆ। ਕਹਿੰਦੇ ਜੀ ਮੈਂ ਅਫਸਰ ਮੇਰੇ ਕੋਲ ਆ ਗਿਆ ਜੀ, ਐਂ ਲਿਖ ਲਿਆ। ਮੈਂ ਕਿਹਾ ਐਂ ਕਰੋ, ਜਿੰਨੇ ਜਿਨ੍ਹਾਂ ਨੇ ਇਹ ਲਿਖਿਆ ਉਹਨਾਂ ਨੂੰ ਤਾਂ ਫੜ ਹੀ ਲਓ ਫਿਰ। ਉਹ ਮੋਬਾਈਲ ਫੋਨ ਤੋਂ ਕਿਉਂ ਡਰਦੇ ਨੇ ਵੀ ਅੰਦਰ ਕੋਈ ਕੋਈ ਵੀਡੀਓ ਬਣਾਉਣੀ ਉਹਦੀ ਕੋਈ। ਮੈਂ ਜਿੰਨੇ ਜਿਨ੍ਹਾਂ ਨੇ ਲਿਖਿਆ ਇਹਦਾ ਮਤਲਬ ਮਨ ਚ ਚੋਰ ਹੈ, ਉਹਨਾਂ ਨੂੰ ਤਾਂ ਫਿਰ ਲਿਆਓ ਪਹਿਲਾਂ। ਫਿਰ ਫਿਰ ਉਹ ਹਟਾਇਆ ਜੀ, ਐਂ ਲਿਖ ਸਕਦੇ ਤੁਸੀਂ ਮੋਬਾਈਲ ਫੋਨ ਅੰਦਰ ਨਹੀਂ ਲੈ ਕੇ ਆ ਸਕਦੇ। ਅਗਲੇ ਮੈਨੂੰ ਸਮਝ ਨਹੀਂ ਆਉਂਦੀ, ਪੰਜਾਬੀਆਂ ਨੂੰ ਪੰਜਾਬੀ ਲੁੱਟੀ ਜਾਂਦੇ ਆ। ਕਿਤੇ ਲੈ ਜਾਓਗੇ? ਉਹ ਇੱਕ ਮੰਤਰੀ ਫੜਿਆ ਹੁਸ਼ਿਆਰਪੁਰ ਵਾਲਾ, ਉਹ ਏਡੇ ਏਡੇ ਘਰ ਉਹਦੇ, ਚਾਰ ਡਰਾਇੰਗ ਰੂਮ, ਡਰਾਇੰਗ ਰੂਮਾਂ ਦੇ ਨਾਮ ਰੱਖੇ ਹੋਏ ਜਿਵੇਂ ਪੁਰਾਣੇ ਰਾਜਿਆਂ ਦੇ ਦਰਬਾਰੇ ਆਮ, ਦਰਬਾਰੇ ਖਾਸ, ਐਦਾਂ ਐਡਾ ਐਡਾ ਉਹਦੇ ਲੈਵਿਸ਼, ਜਿਹੜੇ ਬਾਥਰੂਮ ਦੇ ਟੂਟੀਆਂ ਮਹਿੰਗੀਆਂ, ਪੱਥਰ ਇਟਲੀ ਤੋਂ ਲਿਆ ਕੇ ਲਾਇਆ ਹੋਇਆ। ਚਲੋ ਪੈਸੇ ਤਾਂ ਮਿਲਣੇ ਹੀ ਸੀ, ਕਰਪਸ਼ਨ ਕੀਤੀ ਸੀ, ਉਹ ਤਾਂ ਮਿਲੇ ਹੀ ਮਿਲੇ ਨੇ। ਘਰ ਵੀ ਚਲੋ ਲਾਇਆ ਹੋਣਾ ਪੈਸਾ, ਅੱਬਰ ਦਾ ਪੈਸਾ ਆਇਆ ਹੋਇਆ ਸੀ। ਇੱਕ ਹੋਰ ਚੀਜ਼ ਮਿਲੀ ਮੈਨੂੰ ਜਦੋਂ ਅਫਸਰਾਂ ਨੇ ਰਾਤ ਨੂੰ ਬਾਰਾਂ ਵਜੇ ਉਹਦੀ ਘਰ ਦੀ ਤਲਾਸ਼ੀ ਹੋ ਰਹੀ, ਜਦੋਂ ਬਾਰਾਂ ਵਜੇ ਮੈਨੂੰ ਫੋਨ ਆਇਆ ਨਾ, ਮੈਨੂੰ ਦੱਸੀ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਬਾਈ ਗੋਡ, ਇੱਕ ਚੀਜ਼ ਇਹੋ ਜਿਹੀ ਮਿਲੀ, ਨੋਟ ਗਿਣਨ ਵਾਲੀ ਮਸ਼ੀਨ ਮਿਲੀ। ਬਾਈ ਤੁਸੀਂ ਮੈਨੂੰ ਦੱਸ ਦਿਓ, ਬੈਂਕ ਤੋਂ ਬਿਨਾਂ ਇਹ ਨੋਟ ਗਿਣਨ ਵਾਲੀ ਮਸ਼ੀਨ ਕਿਸੇ ਹੋਰ ਦੇ ਘਰੇ, ਤੁਹਾਡੇ ਘਰੇ ਹੈਗੀ ਨੋਟ ਗਿਣਨ ਵਾਲੀ ਮਸ਼ੀਨ? ਨੋਟ ਹੀ ਹੈ ਨਹੀਂ, ਮਸ਼ੀਨ ਕੀ ਕਰਾਂਗੇ? ਇਹਦਾ ਮਤਲਬ ਉਹਦਾ ਟੱਬਰ ਵੀ ਨੋਟ ਗਿਣ ਗਿਣ ਥੱਕ ਗਿਆ ਹੋਊਗਾ। ਉਹਨੇ ਕਿਹਾ ਹੋਣਾ ਤੇਰਾ ਤਾਂ ਰੋਜ਼ ਦਾ ਕੰਮ ਹੈ, ਆਪਦਾ ਮਸ਼ੀਨ ਤੋਂ ਗਿਣਾ, ਸਾਥੋਂ ਨਹੀਂ, ਸਾਥੋਂ ਨਹੀਂ ਗਿਣੇ ਜਾਂਦੇ। ਤੇ ਫਿਰ ਕਿੱਥੇ ਲੈ ਗਿਆ ਜੀ ਤੇ ਕਿੱਥੇ ਰਹਿੰਦਾ ਹੈ? ਛੇ ਬਾਈ ਛੇ ਦੇ ਕਮਰੇ 'ਚ ਰਹਿੰਦਾ, ਜੇਲ੍ਹ 'ਚ ਨਾਲ ਲੈ ਗਿਆ ਹੁਣ। ਪਤਾ ਨਹੀਂ ਕਿਉਂ ਕਾਹਲੀਆਂ ਲੱਗੀਆਂ ਪਈਆਂ ਨੇ, ਲੁੱਟ ਲਈਏ ਲੁੱਟ ਲਈਏ, ਜਵਾਕਾਂ ਵਾਸਤੇ ਕੁਝ ਕਰ ਜੀਏ। ਉਹ ਜਵਾਕਾਂ ਵਾਸਤੇ ਕੁਝ ਛੱਡ ਵੀ ਜਾਓ ਯਾਰ, ਉਹ ਵੀ ਕੁਝ ਕਰ ਲੈਣ।
ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿਨ੍ਹਾਂ ਪਿੱਛੇ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ। ਜਿਨ੍ਹਾਂ ਵਾਸਤੇ ਪਾਪ ਕਮਾਈ ਜਾਂਦੇ ਹੋ, ਘੰਟਾ ਨਹੀਂ ਰੱਖਦੇ। ਕਹਿੰਦੇ ਕੋਟ ਸ਼ਮੀਰ ਵਾਲੀ ਭੂਆ ਫੁੱਲਾਂ ਤੇ ਆਜੂ, ਚੱਕੋ ਚੱਕੋ ਚੱਕੋ, ਫੂਕ ਕੇ ਆਈਏ ਰੋਟੀ, ਜਵਾਕ ਰੋਈ ਜਾਂਦੇ ਨੇ, ਰੋਟੀ ਪਕਾਈ ਐ। ਜਿੰਨਾ ਫਿਰ ਸਾਰੀ ਉਮਰ ਠੱਗੀਆਂ ਮਾਰਦਾ ਰਿਹਾ ਬੰਦਿਆ। ਸੋ ਕਿਤੇ ਨਹੀਂ ਜਾਣਾ ਬਾਈ ਨਾਲ। ਚਾਰ ਗਰੀਬਾਂ ਦੀਆਂ ਦੁਆਵਾਂ ਲੈ ਲਓ, ਉਹ ਨਾਲ ਜਾਣਗੇ। ਗਰੀਬ ਦੀ ਦੁਆ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਬਾਈ, ਕੋਈ ਬਾਈਪਾਸ ਨਹੀਂ ਹੈਗਾ। ਮੈਂ ਤਾਂ ਉਹੀ ਆਹੀ ਅਰਦਾਸ ਕਰਦਾ ਦੋ ਵੇਲੇ, ਪ੍ਰਮਾਤਮਾ ਜਿੰਨੇ ਵੱਡੇ ਅਹੁਦੇ ਤੇ, ਜਿੰਨੀ ਵੱਡੇ ਮਾਨ ਸਨਮਾਨ ਤੇ ਮੈਨੂੰ ਦੇ ਪੰਜਾਬੀਆਂ ਨੇ ਬਿਠਾਤਾ, ਨਾ ਤਾਂ ਮੈਂ ਸੋਚਿਆ ਸੀ। ਹਾਂ, ਜੇ ਬਿਠਾਤਾ ਤਾਂ ਕੋਈ ਮੇਰੇ ਤੋਂ ਉਮੀਦ ਹੀ ਰੱਖੀ ਹੋਣੀ, ਮੇਰੇ ਤੇ ਯਕੀਨ ਹੀ ਕੀਤਾ ਹੋਣਾ ਕੋਈ ਨਹੀਂ, ਐਡੇ ਐਡੇ ਲੀਡਰਾਂ ਨੂੰ ਕੌਣ ਹਰਾ ਸਕਦਾ ਮੇਰੇ ਵਰਗਾ ਆਮ ਘਰਾਂ ਚ ਉੱਠ ਕੇ। ਤਾਂ ਫਿਰ ਉਹ ਯਕੀਨ ਤੇ ਪੂਰਾ ਉਤਰਨ ਦਾ ਪ੍ਰਮਾਤਮਾ ਬਲ ਬਖਸ਼ੇ। ਕੋਈ ਇਹੋ ਜਿਹੀ ਗਲਤ ਫਾਈਲ ਨਾ ਸਾਈਨ ਹੋ ਜੇ ਜਿਹਦੇ ਨਾਲ ਕੋਈ ਲੋਕਾਂ ਨੂੰ ਦੁੱਖ ਪਹੁੰਚਦਾ ਹੋਵੇ। ਮੈਂ ਕਦੇ ਵੀ ਉਹ ਫਾਈਲ ਸਾਈਨ ਨਹੀਂ ਕਰਦਾ। ਜਦੋਂ ਫਾਈਲ ਸਾਈਨ ਕਰਦਾ, ਉਹਦਾ ਕੋਈ ਪੰਜਾਬ ਨੂੰ ਫਾਇਦਾ ਹੁੰਦਾ ਹੋਵੇ ਬਸ। ਹਾਂ, ਕੁਝ ਕੰਮਾਂ 'ਚ ਟਾਈਮ ਲੱਗ ਸਕਦਾ ਹੈ, ਕੁਝ ਕੰਮਾਂ ਨੂੰ ਦੇਖੋ, ਬਿਜਲੀ ਹੋ ਗਈ, ਸਕੂਲ ਸ਼ੁਰੂ ਹੋ ਗਏ, ਬਹੁਤ ਸੋਹਣੇ ਬਣਨੇ, ਆਮ ਆਦਮੀ ਕਲੀਨਿਕ ਬਣ ਗਏ, ਛੇ ਸੌ ਛੇ ਸੌ ਚੌਂਹਠ ਬਣ ਗਏ, ਪੰਜਾਹ ਲੱਖ ਤੋਂ ਵੱਧ ਬੰਦਾ ਉੱਥੇ ਆ ਕੇ ਦਵਾਈਆਂ ਲੈ ਚੁੱਕਿਆ ਹੈ। ਤੇ ਨਾਲ ਖੇਤੀ ਬਾਰੇ ਬਹੁਤ ਮੈਂ ਖੇਤੀ ਵਾਲੇ ਨਾਲ ਮੱਥਾ ਮਾਰਦਾ। ਹੁਣ ਤੁਸੀਂ ਦੇਖੋ, ਉਹ ਉਹ ਜਿਹੜਾ ਕਮਿਸ਼ਨ ਕਿਹੜਾ ਕੈਪ ਜੀ, ਐਮ ਐਮ ਕੁੱਟੀ ਜਿਹਦਾ ਉਹ ਹੈ ਚੇਅਰਮੈਨ, ਏਅਰ ਕੁਆਲਿਟੀ ਕਮਿਸ਼ਨ ਹੈ ਭਾਰਤ ਸਰਕਾਰ ਦਾ, ਉਹਦਾ ਚੇਅਰਮੈਨ ਹੈ ਐਮ ਐਮ ਕੁੱਟੀ, ਅਫਸਰ ਹੈ। ਆ ਗਿਆ, पराली के बारे में बातचीत करनी है। ਮੈਂ ਕਰੋ ਜੀ, कैसे करोगे? ਮੈਂ ਕਿਹਾ ਪੈਸੇ ਦੇ ਦਿਓ ਜੀ, ਹੋਰ ਕੋਈ ਤਰੀਕਾ ਨਹੀਂ। ਹਜ਼ਾਰ ਤੁਸੀਂ ਦੇ ਦਿਓ, ਪੰਦਰਾਂ ਸੌ ਮੈਂ ਦੇ ਦੇਣਾ, ਪੱਚੀ ਸੌ ਰੁਪਿਆ ਇੱਕ ਏਕੜ ਦਾ ਦੇ ਦਿੰਦੇ ਆ। ਫੇਰ ਨਹੀਂ, ਫੇਰ ਭਾਵੇਂ ਖੂਹ ਪੱਟ ਕੇ ਜਿੱਧਰ ਮਰਜ਼ੀ ਸਿੱਟ ਕੇ ਹੁਣ ਫੇਰ ਨਹੀਂ ਅੱਗ ਲਾਉਂਦੇ। ਨਹੀਂ ਨਹੀਂ, ਪੈਸੇ ਨਹੀਂ ਦੇ सकते। ਮੈਂ ਕਿਹਾ ਫਿਰ ਕਿਵੇਂ? प्रेरित करिए, क्या पराली को आग ना लगाएं, प्रेरित करिए, दीवारों पर लिखाइए, पोस्टर चिपकाइए। ਮੈਂ ਕਿਹਾ ਕੁੱਟੀ ਸਾਹਿਬ, ਜਦੋਂ ਦੀ ਮੈਂ ਸੁਰਤ ਸੰਭਾਲੀ ਆ, ਉਦੋਂ ਦਾ ਮੈਂ ਰੋਡਵੇਜ਼ ਦੀਆਂ ਬੱਸਾਂ ਤੇ ਲਿਖਿਆ ਪੜ੍ਹਦਾ, ਬੱਚੇ ਦੋ ਹੀ ਅੱਛੇ, ਦਾਜ ਹੀ ਦਹੇਜ, ਦੁਲਹਨ ਹੀ ਦਹੇਜ ਹੈ, ਦੋ ਹੀ ਕਾਫੀ, ਹੋਰ ਤੋਂ ਮਾਫੀ। ਮੈਂ ਕਿਹਾ ਜਨਸੰਖਿਆ ਤੇ ਕੰਟਰੋਲ ਹੋ ਗਿਆ ਪ੍ਰੇਰਿਤ ਕਰਕੇ। ਇਹ ਪ੍ਰੇਰਿਤ ਪ੍ਰੂਰਤ ਨਹੀਂ, ਪੈਸਾ ਪ੍ਰੇਰਿਤ ਕਰੂਗਾ ਜੇ ਕਰੂਗਾ। ਹਾਂ, ਪੈਸਾ ਇੱਕ ਨਹੀਂ ਦਿੰਦੇ, ਪ੍ਰੇਰਿਤ ਕਰੀਏ।
ਮੈਂ ਸਿੱਧੀਆਂ ਸੁਣਾਉਂ ਤੁਹਾਨੂੰ ਅੱਜ, ਮੈਨੂੰ ਤਾਂ ਚੰਗਾ ਲੱਗਦਾ ਕਿ ਮੈਂ ਅੱਜ ਤੁਹਾਡੇ ਕੋਲ ਆਇਆ ਹੋਇਆ, ਕਿਸਾਨ ਮੇਲੇ ਤੇ ਆਇਆ ਹੋਇਆ। ਜੇ ਮੈਂ ਊਂ ਵੀ ਆਇਆ ਹੁੰਦਾ ਬਿਨਾਂ ਉਹਦੇ ਤੋਂ, ਜੇ ਮੈਨੂੰ ਫੇਰ ਵੀ ਬੋਲਣ ਦਾ ਮੌਕਾ ਮਿਲ ਜਾਂਦਾ, ਮੈਂ ਤਾਂ ਵੀ ਆਹੀ ਬੋਲਣਾ ਸੀ। ਸੋ ਇਹਨਾਂ ਦੀ ਕੋਈ ਮਨਸ਼ਾ ਨਹੀਂ ਕੰਮ ਲੈ ਕੇ। ਹੁਣ ਕਹਿੰਦੇ ਜੀ ਸਾਡੀਆਂ ਐਫਸੀਆਈ ਕਹਿੰਦੇ ਆ ਅਸੀਂ ਝੋਨਾ ਨਹੀਂ ਖਰੀਦਣਾ। ਫਿਰ ਕਿਉਂ ਜੀ? ਅੱਗੇ ਉੜੀਸਾ ਤੋਂ ਚੱਲ ਪਈਆਂ ਕਣਕ ਸਾਡੀਆਂ, ਉਧਰ ਝਾਰਖੰਡ ਸਾਡੀਆਂ ਜ਼ਮੀਨਾਂ ਚੱਲ ਪਈਆਂ। ਮੈਂ ਕਿਹਾ ਫਿਰ ਹੁਣ ਮੌਲੇ ਬਲਦ ਵਾਂਗੂ ਕੰਮ ਲੈ ਕੇ ਸਾਨੂੰ ਛੱਡਣ ਲੱਗੇ ਹੋ ਫਿਰ ਤੁਸੀਂ ਹੁਣ? ਅਸੀਂ ਤਾਂ ਧਰਤੀ 'ਚੋਂ ਪਾਣੀ ਗਵਾ ਲਿਆ ਆਪਦਾ, ਧਰਤੀ ਜ਼ਹਿਰੀਲੀ ਕਰ ਲਈ ਆਪਦੀ। ਤੁਹਾਡੇ ਹਰੇ ਇਨਕਲਾਬ ਨੇ ਸਾਨੂੰ ਕੀ ਦਿੱਤਾ? ਇਹਦੇ ਨਾਲ ਤਾਂ ਤੁਹਾਨੂੰ ਪਾਣੀ ਵੇਚ ਦਿੰਦੇ, ਅਸੀਂ ਪਾਣੀ ਦਾ ਜ਼ਿਆਦਾ ਅਸੀਂ ਕਮਾ ਲੈਂਦੇ। ਸਾਡਾ ਤਾਂ ਪਾਣੀ ਚਾਂਦੀ ਵਰਗਾ ਸੀ, ਸੱਤ ਸੌ ਫੁੱਟ ਤੇ ਚਲਾ ਗਿਆ।